ਹਾਂਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਤੇ ਇੱਧਰੋਂ ਹੀ ਆਉਣ ਡਿਆ ਹਾਂ, ਘਰੋਂ ਆਉਣ ਡਿਆ ਘਰੋਂ।
ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਕੋਟਲਾ ਬੱਜਾ ਸਿੰਘ।
ਤੇ ਕਿੱਥੇ ਜਾ ਰਹੇ ਭਾਜੀ?
ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਮਗਰੋਂ ਆਇਆ ਟਿੱਪਰ ਵਾਲੇ ਨੇ ਟਿੱਪਰ ਮਾਰੀ ਤੇ।
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਕੀ ਨਾਂ ਕੀ ਮਰਨ ਵਾਲਿਆਂ ਦਾ, ਕੀ ਨਾਂ ਜੀ?
ਜਿਹਦਾ?
ਜਿਨ੍ਹਾਂ ਦੀ ਡੈਥ ਹੋਈ, ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ।
ਦੂਜੀ ਦਾ ਨਾਂ ਕੀ?
ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਕਰਮਜੀਤ ਕੌਰ।
ਕਰਮਜੀਤ ਕੌਰ।
ਤੁਹਾਡੇ ਸੱਟ ਲੱਗੀ ਹੈ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆ ਮੋਢੇ ਤੇ ਵੀ ਆ, ਇਹ ਦਰਦ ਕਰਨ ਡਿਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ ਤੇ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ।
ਗੱਡੀ ਦਾ ਕਿਵੇਂ ਜੀ?
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ? ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ, ਮੇਰੀ ਚੁੱਪ ਜਾ ਗਈ। ਗੱਡੀ ਖਲੋਤੀ ਰਹੀ 5 ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਓਂ ਆਊਗਾ, ਮਗਰੋਂ ਆਇਆ ਹੀ ਕੁੱਖ ਨਹੀਂਗਾ। ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤੇ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ, ਮੈਂ ਡਿੱਗ ਪਿਆ।
ਪੁਲਿਸ ਵਾਲੇ ਆ ਗਏ ਟਾਈਮ ਨਾਲ ਪੁਲਿਸ?
ਪੁਲਿਸ ਮੌਕੇ ਤੇ ਪਹੁੰਚ ਗਈ?
ਪੁਲਿਸ ਕਿੰਨੇ ਚਿਰ ਬਾਅਦ ਆਏ ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਕੀ ਮੰਗ ਕੀ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਇਹਨੂੰ।
ਹਾਂਜੀ ਸਰ, ਇੱਕ ਅੱਜ ਰੋਡ ਤੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਦੋ ਜਣਿਆਂ ਦੀ ਡੈਥ ਹੋ ਗਈ, ਕੀ ਕਹਿਣਾ ਚਾਹੁੰਦੇ ਜੀ?
ਇਹ ਰੋਡ ਤੇ ਵੇਖੋ ਜੀ, ਸਾਨੂੰ 9 ਵਜੇ ਇੱਕ ਟੈਲੀਫੋਨ ਕਾਲ ਮਸੂਲ ਹੋਈ ਹੈ ਵੀ ਤਾਂ ਅਮੋਨੰਗਲ ਅੱਡੇ ਤੇ ਕੋਈ ਇਨਸੀਡੈਂਟ ਹੋ ਗਿਆ, ਕੋਈ tipper ਐਕਸੀਡੈਂਟ ਕਰਕੇ ਫਰਾਰ ਹੋ ਗਿਆ। ਇਮੀਡੀਏਟਲੀ ਆਪਾਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਹੈ। ਪੁਲਿਸ ਪਾਰਟੀ ਨੇ ਮਹਿਤੇ ਤੱਕ, ਬਿਆਸ ਤੱਕ ਜਾ ਕੇ ਸਾਰਾ ਚੈੱਕ ਕਰਕੇ ਆਂਦਾ, ਪਰ ਉਹ ਟਿੱਪਰ ਬਾਰੇ ਕੁਝ ਪਤਾ ਨਹੀਂ ਲੱਗਾ। ਤੇ ਮੈਂ ਖੁਦ ਬਟਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਸੀਗਾ ਕਿਉਂਕਿ ਸਾਡੀ ਉੱਥੇ ਡਿਊਟੀ ਸੀਗੀ। ਕਿਸਾਨਾਂ ਨੇ ਕੋਈ ਰੇਲ ਰੋਕੋ ਦਾ ਪ੍ਰੋਗਰਾਮ ਸੀਗਾ ਤੇ ਉੱਥੇ ਸੀਗਾ। ਇਮੀਡੀਏਟਲੀ ਮੈਂ ਵੀ ਛੱਡ ਕੇ ਤੇ ਮੌਕੇ ਤੇ ਪਹੁੰਚਿਆ।
ਪਿੰਡ ਵਾਸੀਆਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਕਿ ਪੁਲਿਸ ਪਹੁੰਚੀ ਨਹੀਂ।
ਨਹੀਂ, ਪੁਲਿਸ ਪਾਰਟੀ ਵੇਖੋ, ਮੈਂ ਜ਼ਰੂਰ ਅੱਧਾ ਪੌਣਾ ਘੰਟਾ, ਘੰਟਾ ਲੇਟ ਪਹੁੰਚਿਆ, ਪਰ ਪੁਲਿਸ ਪਾਰਟੀ ਸਾਡੀ ਜਿਹੜੀ ਆ ਠੀਕ 15 ਮਿੰਟ, ਜਦੋਂ ਫੋਨ ਕਾਲ ਸਾਨੂੰ ਆਈ ਹੈ, 15 ਮਿੰਟ ਬਾਅਦ ਸਾਡੀ ਪੁਲਿਸ ਪਾਰਟੀ ਉੱਥੇ ਪਹੁੰਚ ਗਈ ਹੈ ਜੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜੀ, ਉਹਨਾਂ ਦੇ ਹੁਣ ਬਿਆਨ ਲਿਖ ਰਹੇ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਪਰਚਾ ਦਾ ਰਜਿਸਟਰਡ ਕਰਕੇ ਤੇ ਟਰੱਕ ਨੂੰ ਫੜ ਕੇ ਲਿਆਵਾਂਗੇ ਜਿੱਥੋਂ ਦਾ ਵੀ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ ਸਰ?
ਦੋ ਲੇਡੀਜ਼ ਦੀ ਡੈਥ ਹੋਈ ਹੈ।